ਆਪਣੇ ਸਮਾਨ ਸਾਂਭਣਾ, ਉਹਨੇ ਆਪਣੇ ਪਸ਼ੂ ਸਾਂਭਣੇ ਆ, ਉਹਨੇ ਆਪਣਾ ਘਰ-ਬਾਰ ਸਾਂਭਣਾ, ਕਿਉਂਕਿ ਪ੍ਰਸ਼ਾਸਨ ਕੇਵਲ ਤੇ ਕੇਵਲ ਸਾਨੂੰ ਅਲਰਟ ਕਰ ਸਕਦਾ ਹੈ, ਪ੍ਰਸ਼ਾਸਨ ਕੇਵਲ ਤੇ ਕੇਵਲ ਭਲਵਾਨੀ ਵੇਲੇ ਮਾਰ ਸਕਦਾ ਹੈ।
ਸਰ, ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਅਵਿਕੇਸ਼, ਐਸਡੀਐਮ ਰਾਜਪੁਰਾ।
ਜੀ ਸਰ, ਕਿਸ ਤਰ੍ਹਾਂ ਦੀ ਅਪਡੇਟ ਹੈ ਹੁਣ ਘੱਗਰ ਦੀ?
ਅ, ਘੱਗਰ ਦਾ ਲੈਵਲ ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ ਹੈ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ ਸਾਢੇ ਗਿਆਰਾਂ ਫੀਟ ਸੀਗਾ। ਰਾਉਂਡ ਅਬਾਊਟ ਸੱਤਰ ਕੁ ਹਜ਼ਾਰ ਕਿਊਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ ਘੱਗਰ ਦਾ ਸਰਾਲਾ ਹੈੱਡ ਤੇ ਆਣਾ ਹੈ ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ ਲੈਵਲ ਫਲਕਚੁਏਟ ਕਰ ਰਿਹਾ ਹੈ। ਸੋਲਾਂ ਤੇ ਸਾਢੇ ਸੋਲਾਂ ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਅ, ਵਿੱਚ ਦੀ ਅ, ਅ, ਸਾਢੇ ਸੋਲਾਂ ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ ਸੋਲਾਂ ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਆਨ- ਅ, ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ ਘੱਗਰ ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕਰ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਅ, ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ ਅੱਠ ਤੋਂ ਨੌ ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਅ, ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਅ, ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ ਹੈ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਅ, ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ ਚ ਸੱਠ ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ ਤੀਹ ਬੰਦਿਆਂ ਦੀ, ਤੇ ਇਹ ਜਿਹੜੀਆਂ ਤੇ- ਅ, ਦੋ- ਦੋ ਟੀਮਸ ਹੈ, ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ। ਅਸੀਂ ਸਾਡੇ ਕੋਲ ਟੋਟਲ ਇੱਕੀ ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ, ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਅ, ਪਰ ਅਸੀਂ ਅ, ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ, ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅ, ਅਸੀਂ ਟਰਾਈ ਕਰਾਂਗੇ, ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ, ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਮੇਰੀ ਸਾਰੇ ਅ, ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ, ਘਨੌਰ ਅ, ਘੱਗਰ ਦੇ ਏਰੀਏ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਨਾ ਜਾਣ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ, ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, ਘੱਗਰ ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਹੈ ਉੱਥੇ ਉਸ ਦੇ ਵਿੱਚ ਨਾ ਜਾਣ, ਅ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਅ, ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਫਤ ਨੂੰ ਜ਼ਰੂਰ ਨਜਿੱਠ ਲਾਂਗੇ। ਅ, ਘੱਗਰ ਦਾ ਲੈਵਲ ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ ਸਾਢੇ ਗਿਆਰਾਂ ਫੀਟ ਸੀਗਾ, ਰਾਊਂਡ ਅਬਾਊਟ ਸੱਤਰ ਕੁ ਹਜ਼ਾਰ ਕੁਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ ਘੱਗਰ ਦਾ ਸਰਾਲਾ ਹੈੱਡ ਤੇ ਆਣਾ ਹੈ, ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ ਲੈਵਲ ਫਲਕਚੁਏਟ ਕਰ ਰਿਹਾ ਹੈ, ਸੋਲਾਂ ਤੇ ਸਾਢੇ ਸੋਲਾਂ ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਅ, ਵਿੱਚ ਦੀ ਅ, ਅ, ਸਾਢੇ ਸੋਲਾਂ ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ ਸੋਲਾਂ ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਆਨ- ਅ, ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ ਘੱਗਰ ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕਰ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਅ, ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ ਅੱਠ ਤੋਂ ਨੌ ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇੱਕ ਰਾਤ ਦੀ ਗੱਲ ਹੈ, ਉੱਥੇ ਜੇ ਆਪਾਂ ਅ, ਅ, ਪਹਿਲਾਂ ਸ਼ਿਫਟ ਕਰ ਲਾਂਗੇ ਤਾਂ ਅ, ਕਿਸੇ ਵੀ ਐਕਚੁਅਲੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕਦਾ ਹੈ।
ਸਰ, ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਗਈ ਹੈ?
ਅ, ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿਹਦੇ 'ਚ ਸੱਠ ਬੰਦੇ ਹੈਗੇ, ਐਨਡੀਆਰਐਫ ਦੀ ਇੱਕ ਟੀਮ ਹੈਗੀ ਤੀਹ ਬੰਦਿਆਂ ਦੀ, ਤੇ ਇਹ ਜਿਹੜੀਆਂ ਤੇ- ਅ, ਦੋ- ਦੋ ਟੀਮਸ ਹੈ, ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ। ਅਸੀਂ ਸਾਡੇ ਕੋਲ ਟੋਟਲ ਇੱਕੀ ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖਦਸ਼ਾ ਹੈਗਾ, ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਇਵੈਕੂਏਟ ਕਰਕੇ ਸਾਡੇ ਰਿਲੀਫ ਸੈਂਟਰਸ ਤੇ ਆ ਜਾਣ। ਅ, ਪਰ ਅਸੀਂ ਅ, ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ, ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅ, ਅਸੀਂ ਟਰਾਈ ਕਰਾਂਗੇ, ਜੇ ਕਿਸੇ ਥਾਂ ਤੇ ਵੀ ਕਿਤੇ ਲੋੜ ਪੈਂਦੀ ਹੈ ਕਿਸੇ ਵੀ ਸਹਾਇਤਾ ਦੇਣ ਦੀ, ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਵਾਵਾਂਗੇ।
ਸਰ, ਇੱਕ ਹੋਰ ਸਵਾਲ ਹੈ ਬਸ ਮੇਰਾ ਕਿ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ, ਇਹ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕ ਉਹਦੇ ਵਿੱਚ ਨਾ ਆਉਣ ਕਿਸੇ ਵੀ ਤਰ੍ਹਾਂ?
ਮੇਰੀ ਸਾਰੇ ਅ, ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਇਹੀ ਹੈ ਕਿ ਉਹ ਇਹਤਿਆਤ ਵਰਤਣ, ਘਨੌਰ ਅ, ਘੱਗਰ ਦੇ ਏਰੀਏ ਦੇ ਕੰਢੇ ਤੇ, ਦਰਿਆ ਦੇ ਕੰਢੇ ਤੇ ਨਾ ਜਾਣ। ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ, ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਣ ਕਾਰਨ ਐਕਚੁਅਲੀ ਕੰਢਾ ਹੀ ਟੁੱਟ ਜਾਂਦਾ ਹੈ, ਤਾਂ ਇਸ ਕਰਕੇ ਉਹਦੇ 'ਚ ਡਿੱਗਣ ਦਾ, ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦਿ ਦਾ ਖਤਰਾ ਬਣਿਆ ਰਹਿੰਦਾ ਹੈ। ਉਸ ਚੀਜ਼ ਤੋਂ ਇਹਤਿਆਤ ਵਰਤਣ, ਘੱਗਰ ਦੇ ਆਲੇ ਦੁਆਲੇ ਨਾ ਜਾਣ, ਜਿੱਥੇ ਪਾਣੀ ਖੜਾ ਹੈ ਉੱਥੇ ਉਸ ਦੇ ਵਿੱਚ ਨਾ ਜਾਣ, ਅ, ਇਹਤਿਆਤ ਵਰਤਣ। ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਅ, ਇਸ ਸਥਿਤੀ ਨੂੰ ਨਜਿੱਠ ਲਿਆ ਜਾਏਗਾ। ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਪਦਾ ਨੂੰ ਜ਼ਰੂਰ ਨਜਿੱਠ ਲਾਂਗੇ।